ਜੀ ਸਰਪੰਚ ਸਾਹਿਬ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਸਟੇਡੀਅਮ ਪਿੰਡ ਭੌਰ ਵਿਖੇ ਇੰਨਾ ਸ਼ਾਨਦਾਰ ਛਿੰਝ ਮੇਲਾ ਹੋ ਰਿਹਾ ਹੈ, ਇਸ ਬਾਰੇ ਕੀ ਕਹਿਣਾ ਹੈ?
ਦੇਖੋ ਜੀ, ਐਨ ਆਰ I ਭਰਾਵਾਂ ਤੇ ਪਿੰਡ ਦੇ ਨਗਰ ਨਿਵਾਸੀਆਂ ਦੀ ਬਦੌਲਤ ਦੋ ਰੋਜ਼ਾ ਛਿੰਝ ਮੇਲਾ ਤੇ ਕਬੱਡੀ ਟੂਰਨਾਮੈਂਟ ਬੜੀ ਸ਼ਾਨੋ ਸ਼ੌਕਤ ਨਾਲ ਮਨਾਇਆ ਜਾ ਰਿਹਾ ਆ। ਮੈਂ ਅਵਤਾਰ ਸਿੰਘ ਸਰਪੰਚ ਬੋਲ ਰਿਹਾ। ਸਾਡੇ ਸਾਰੇ ਪਿੰਡ ਦੀ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਆ, ਬੜੇ ਮਾਣ ਵਾਲੀ ਗੱਲ ਆ ਔਰ ਐਨ ਆਰ I ਭਰਾਵਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ ਆ ਔਰ ਨੈਕਸਟ ਟਾਈਮ ਦੋ ਹਜ਼ਾਰ ਛੱਬੀ ਵਾਸਤੇ ਵੀ ਛੇ ਲੱਖ ਦੇ ਤਕਰੀਬਨ ਸਾਡੇ ਕੋਲ ਤੇ ਯੋਗਦਾਨ ਆ ਗਿਆ ਆ ਤੇ ਬਾਕੀ ਜਿਹੜੇ ਨਗਰ ਵਾਸੀ ਜਿਹੜੇ ਆ, ਅੱਗੇ ਤੋਂ ਰੂਟੀਨ ਦੇ ਵਿੱਚ ਇੱਦਾਂ ਹੀ ਮਨਾਈ ਜਾਇਆ ਕਰਨਗੇ ਔਰ ਸਾਰੇ ਭਰਾਵਾਂ ਦਾ ਸਹਿਯੋਗ ਆ। ਸਾਡੇ ਪਿੰਡ ਵਿੱਚ ਪੂਰੀ ਏਕਤਾ ਆ, ਕੋਈ ਪਾਰਟੀ ਬਾਜੀ ਨਹੀਂ, ਨਾਨ ਪੋਲੀਟੀਕਲ ਤੌਰ ਤੇ ਹੀ ਟੂਰਨਾਮੈਂਟ ਕਰਾ ਰਹੇ ਆ ਔਰ ਛਿੰਝ ਮੇਲਾ ਮਨਾ ਰਹੇ ਆ।
ਹਰ ਸਾਲ ਦੀ ਤਰ੍ਹਾਂ ਇਹ ਪ੍ਰਬੰਧ ਵੱਧ ਤੋਂ ਵੱਧ ਹੁੰਦੇ ਨੇ, ਪਰ ਇਸ ਸਾਲ ਟੂਰਨਾਮੈਂਟ ਦੇ ਛਿੰਝ ਨੂੰ ਦੇਖੀਏ ਤਾਂ ਖਾਸ ਕਿਹੜੇ ਪ੍ਰਬੰਧ ਕੀਤੇ ਗਏ ਜੀ?
ਐਤਕੀ ਥੋੜਾ ਜਿਹਾ ਵਾਧਾ ਕੀਤਾ ਗਿਆ, ਜਿੱਦਾਂ ਲੜਕੀਆਂ ਦੇ ਅੱਗੇ ਇੱਕ ਸ਼ੋ ਮੈਚ ਹੁੰਦਾ ਸੀ, ਐਤਕੀ ਦੋ ਸ਼ੋ ਮੈਚ ਕਰਾਏ ਗਏ ਆ। ਲੜਕੀ ਦੀਆਂ ਕੁਸ਼ਤੀਆਂ ਤਿੰਨ ਜਿਹੜੀਆਂ ਉਹ ਪਹਿਲੀ ਵਾਰ ਕਰਾਈਆਂ ਜਾ ਰਹੀਆਂ ਔਰ ਐਕਸ਼ਨ ਲੜਕਿਆਂ ਦੀ ਟੀਮਾਂ ਕਰਾਈਆਂ ਔਰ ਛੋਟੇ ਬੱਚਿਆਂ ਨੂੰ ਪ੍ਰਮੋਟ ਕਰਨ ਵਾਸਤੇ ਉਹਨਾਂ ਦੇ ਪੰਜਾਹ ਕਿਲੋ, ਪੈਂਤੀ ਕਿਲੋ ਦੇ ਮੈਚ ਕਰਾਏ ਆ ਔਰ ਦਸ ਅਖਾੜੇ ਜਿਹੜੇ ਆ ਉਹ ਸੱਦੇ ਗਏ ਆ।
ਹਾਂਜੀ, ਗੁਰੂ ਲੱਖਣ ਤੇ ਆਰੀ ਨੱਥੂ ਚੌਹਾਨ ਜੀ।
ਬਾਕੀ ਜਿਹੜਾ ਅਗਲੇ ਟਾਈਮ ਅਗਲੇ ਸਾਲ ਤੋਂ ਕਲੱਬ ਕਰਾਏ ਆ, ਅਗਲੇ ਵਾਰੀ ਅਸੀਂ ਅਕੈਡਮੀਆਂ ਦੇ ਵੱਡੇ ਤੌਰ ਤੇ ਮਨਾਇਆ।
ਇਹ ਕੁਸ਼ਤੀ ਪਹਿਲਾਂ ਸੀ, ਤੁਹਾਡੇ ਕਾਰਨ ਸਾਨੂੰ ਦੂਜੀ ਤੀਜੀ ਕਰਨੀ ਪਈ ਹੈ ਥੋੜੀ ਦੇਰੀ ਹੋਣ ਦੇ ਕਾਰਨ।
ਦੇਖੋ ਜੀ, ਦਸ ਅਖਾੜੇ ਆ ਸਾਡੇ ਕੋਲ ਔਰ ਸੱਤਰ ਹਜ਼ਾਰ ਰੁਪਈਆ ਉਹਦਾ ਅਖਾੜਿਆਂ ਨੂੰ ਦਿੱਤਾ ਗਿਆ ਆ ਔਰ ਜੋ ਲੜਕੀਆਂ ਆ ਕਬੱਡੀ ਵਾਲੀਆਂ, ਉਹਨਾਂ ਨੂੰ ਵਾਜਬ ਇਨਾਮ ਦਿੱਤੇ ਗਏ ਆ ਔਰ ਜੋ ਫਸਟ ਆ ਉਹ ਪੰਜਾਹ ਹਜ਼ਾਰ, ਫਟਕੇ ਦੀ ਕੁਸ਼ਤੀ ਪੰਜਾਹ ਹਜ਼ਾਰ ਫਸਟ, ਚਾਲੀ ਹਜ਼ਾਰ ਰੁਪਈਆ ਸੈਕਿੰਡ ਆ।
ਨਾਲ ਹੀ ਮੇਰੀ ਬੇਨਤੀ, ਗੋਰਾ ਲਖਨ ਦੇ ਆਰੀ ਨੱਥੂ ਚੌਹਾਨ ਇਹ ਵੀ ਆ ਜਾਣਾ ਤੇ ਨਾਲ ਮੇਰੀ ਬੇਨਤੀ ਜੱਜੀ ਨੱਥੂ ਚੰਦ ਤੇ ਸਾਧਕ ਸ਼ੰਕਰ, ਇਹ ਪਹਿਲਵਾਨ ਨੂੰ ਰਿਪੋਰਟ ਕਰਨ ਮੈਦਾਨ ਵਿੱਚ ਬਹੁਤ ਜਲਦੀ। ਆਪਾਂ ਸਮੇਂ ਨਾਲ ਕੁਸ਼ਤੀ ਲਾਉਣੀ ਹੈ।
ਤੇ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ ਜੋ ਨਸ਼ਾਖੋਰੀ ਚੱਲ ਰਹੀ ਆ ਪਿੰਡਾਂ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ, ਉਹਨੂੰ ਨਸ਼ਾਖੋਰੀ ਤੋਂ ਬੱਚਿਆਂ ਨੂੰ ਬਚਾਉਣ ਦੇ ਵਾਸਤੇ ਇੱਕ ਸਾਂਝਾ ਉਦਮ ਕੀਤਾ ਆ।
ਹਰੀ ਹੈ ਉਹ ਸ਼ੁਰੂ ਹੋਵੇਗੀ ਮੈਦਾਨ ਦੇ ਵਿੱਚ।
ਇਸੇ ਕਰਕੇ ਐਨ ਆਰ I ਸਾਡੇ ਦੇਖੋ ਅਮਰੀਕਾ, ਕੈਨੇਡਾ, ਇੰਗਲੈਂਡ ਤੋਂ ਮਾਇਆ ਭੇਜ ਰਿਹਾ, ਖੁਦ ਆਪ ਹਾਜ਼ਰ ਹੋਏ ਆ। ਉਹਨੇ ਸਾਨੂੰ ਇਹ ਹੌਸਲਾ ਦਿੱਤਾ ਆ ਕਿ ਅੱਗੇ ਤੋਂ ਨਵੀਂ ਪਨੀਰੀ ਨੂੰ, ਨਵੀਂ ਯੰਗ ਜਨਰੇਸ਼ਨ ਨੂੰ ਬਚਾਉਣ ਵਾਸਤੇ ਵੱਧ ਤੋਂ ਵੱਧ ਜਿਹੜਾ ਖੇਡਾਂ ਕਰਾਈਆਂ ਜਾਣ ਔਰ ਨਸ਼ਿਆਂ ਤੋਂ ਬਚਾਇਆ ਜਾਵੇ। ਜੇ ਨਸ਼ੇ ਤੋਂ ਪੰਜਾਬ ਨੂੰ ਬਚਾ ਲਿਆ, ਸਮਝੋ ਤੁਸੀਂ ਦੇਸ਼ ਨੂੰ ਬਚਾ ਲਿਆ। ਜੇ ਦੇਸ਼ ਨੂੰ ਬਚਾ ਲਿਆ, ਤੁਹਾਡਾ ਦੇਸ਼ ਜਿਹੜਾ one of the top most ਕੰਟਰੀਆਂ ਦੇ ਵਿੱਚ ਆ ਸਕਦਾ ਆ। ਇਹ ਸਾਡੀ ਕੋਸ਼ਿਸ਼ ਆ, ਮਾਣ ਨਹੀਂ ਆ, ਕੋਸ਼ਿਸ਼ ਜਾਰੀ ਰਹੂਗੀ। ਸਾਡੇ ਵਿੱਚ ਜਨੂੰਨ ਆ ਕੁਛ ਕਰਨ ਦਾ ਔਰ ਕਰਦੇ ਰਵਾਂਗੇ ਇਹ ਸਾਰੇ ਸੱਜਣਾਂ ਦੀ ਬਦੌਲਤ। ਤਾਂ ਹੁਣ ਅਸੀਂ ਜੋ ਅਸੀਂ ਸਾਰੇ ਪਿੰਡ ਦੇ ਵਿੱਚ ਮਾਇਆ ਇਕੱਠੀ ਕਰਦੇ ਆ, ਐਨ ਆਰ I ਜਿਹੜੇ ਉਹ ਤੋਂ ਦੁੱਗਣੀ ਕਰ ਦਿੰਦੇ ਆ ਔਰ ਅਗਲੀ ਵਾਰੀ ਹੋਰ ਕਰਨਗੇ। ਐਤਕੀ ਸਪੈਸ਼ਲ ਤੌਰ ਤੇ ਸਾਡੇ ਵਾਸਤੇ ਰੇਸ਼ਮ ਸਿੰਘ ਜੋ ਸਾਬਕਾ ਬਲਵੰਤ ਸਿੰਘ ਸਵੀਡਨ ਵਾਲਿਆਂ ਨੇ ਇਕਵੰਜਾ ਹਜ਼ਾਰ ਦਾ ਯੋਗਦਾਨ ਦਿੱਤਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਤਕਰੀਬਨ ਇੱਕ ਲੱਖ ਤੋਂ ਟੂਰਨਾਮੈਂਟ ਵਾਸਤੇ, ਇਕਵੰਜਾ ਹਜ਼ਾਰ ਗੁਰਦੁਆਰਾ ਵਾਸਤੇ ਰੇਸ਼ਮ ਸਿੰਘ ਫੌਜੀ ਵੱਲੋਂ ਔਰ ਦੂਸਰੇ ਜਿਹੜੇ ਆ ਮਲਕੀਤ ਸਿੰਘ ਆਸਟ੍ਰੇਲੀਆ ਤੇ ਸੰਤੋਖ ਸਿੰਘ ਸਾਈਪਰਸ ਸਾਂਝੇ ਤੌਰ ਤੇ ਇੱਕ ਲੱਖ ਇਕਾਹਠ ਹਜ਼ਾਰ ਰੁਪਈਆ ਦੀ ਆਫਰ ਕਰ ਗਏ ਆ।
ਔਰ ਇੱਕ ਗੱਲ ਹੋਰ ਮਾਣ ਵਾਲੀ ਗੱਲ ਆ, ਜਿਹੜੀਆਂ ਲੜਕੀਆਂ ਸਾਡੇ ਪਿੰਡ ਦੀਆਂ ਪੜ੍ਹਾਈ ਕਰਦੀਆਂ, ਜੋ ਪੰਜਵੀਂ ਤੋਂ ਲੈ ਕੇ ਬੀਏ ਤੱਕ ਅੱਸੀ ਪਰਸੈਂਟ ਤੋਂ ਨੰਬ- ਵੱਧ ਨੰਬਰ ਪ੍ਰਾਪਤ ਕਰਨਗੀਆਂ, ਉਹਨਾਂ ਨੂੰ ਇੱਕੀ ਸੌ ਰੁਪਈਆ ਪਰ ਹੈੱਡ ਜਿਹੜੀ ਉਹ ਮਦਦ ਕੀਤੀ ਜਾਵੇਗੀ। ਔਰ ਸਾਡੇ ਸ਼ਿੰਗਾਰਾ ਸਿੰਘ ਜਿਹੜੇ ਕਿ ਪਟਵਾਰੀ ਸੀ, ਉਹ ਪ੍ਰਮੋਟ ਹੋ ਕੇ ਕਾਨੂੰਗੋ ਬਣੇ, ਇਕਵੰਜਾ ਹਜ਼ਾਰ ਰੁਪਈਆ ਉਹਨਾਂ ਵੱਲੋਂ ਆਫਰ ਆ ਗਈ ਆ। ਇਸ ਕਰਕੇ ਹੋਰ ਹਜੇ ਆਫਰਾਂ ਆ ਰਹੀਆਂ ਤੇ ਇਹਨਾਂ ਦਾ ਲੋਕਾਂ ਦਾ, ਇਹਨਾਂ ਐਨ ਆਰ I ਵੀਰਾਂ ਦਾ ਔਰ ਲੋਕਲ ਜਿਹੜੇ ਰਹਿਣ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ। ਸਾਡੇ ਵਾਸਤੇ ਮਾਣ ਦੀ ਗੱਲ ਆ ਤੇ ਇਹੋ ਜਿਹਾ ਜਿਹੜੀ ਮਾਇਆ ਪਿੰਡ ਨੂੰ ਆਉਂਦੀ ਰਹੇ, ਅਸੀਂ ਚੰਗੇ ਤੋਂ ਚੰਗੇ ਔਰ ਵਧੀਆ ਤੋਂ ਵਧੀਆ ਸਮਾਜ ਨੂੰ ਸਿਰਜ ਸਕੀਏ ਔਰ ਵਧੀਆ ਖੇਡਾਂ ਕਰਕੇ ਮਾਣ ਹਾਸਲ ਕਰ ਸਕੀਏ। ਤੋਂ ਸਾਡੀ ਪੰਚਾਇਤ ਬਣੀ ਨੂੰ ਇਹ ਥੋੜਾ ਚਿਰ ਹੀ ਹੋਇਆ, ਅਸੀਂ ਇੱਕ ਸਾਂਝੇ ਤੌਰ ਤੇ ਮਤਾ ਪਾਇਆ ਆ ਕਿ ਪਿੰਡ ਵਿੱਚ ਕੋਈ ਨਸ਼ਾ ਵੇਚਣ ਵਾਲਾ ਐਂਟਰ ਨਹੀਂ ਕਰਨ ਦੇਣਾ ਔਰ ਉੱਚੀ ਆਵਾਜ਼ ਵਾਲਾ ਜਿਹੜਾ ਭਾਈ ਵਾਲਾ, ਫੇਰੀ ਵਾਲਾ, ਉਹ ਨਹੀਂ ਆਉਣ ਦੇਣਾ। ਔਰ ਜਿਹੜੀ ਹੋਰ ਅਸੀਂ ਜੇ ਕੋਈ ਪਿੰਡ ਵਿੱਚ ਨਸ਼ੇ ਕਰਦਾ ਫੜਿਆ ਗਿਆ, ਉਹਨੂੰ ਅਸੀਂ ਛਿੱਤਰ ਤਰੌੜ ਕਰਾਂਗੇ ਔਰ ਉਹਨੂੰ ਅੱਗੇ ਤੋਂ ਸਮਝਾਵਾਂਗੇ ਪਿਆਰ ਨਾਲ ਵੀ ਤੇ ਦੂਜੇ ਰੁੱਖ ਵੀ। ਤੇ ਔਰ ਸਾਡੇ ਪਿੰਡ ਨਾ ਕੋਈ ਨਸ਼ਾ ਵੇਚਣ ਵਾਲਾ ਆਵੇਗਾ ਤੇ ਨਾ ਸਾਡੇ ਪਿੰਡ ਦਾ ਕੋਈ ਨਸ਼ਾ ਨਸ਼ਾਖੋਰੀ ਕਰੇਗਾ। ਜਿਹੜੀ ਆ ਸਾਡੀ ਜਿਹੜੀ ਆ ਜਿੱਦਾਂ ਅਹ, ਜੋ ਸਾਡੇ ਐਨ ਆਰ I ਭਰਾ ਆ ਜਿਹੜੇ ਮਾਇਆ ਦਿੰਦੇ, ਉਹਨਾਂ ਕੋਲ ਓਪਨਿੰਗ ਜਿਹੜੀ ਆ ਰਸਮੀ ਤੌਰ ਤੇ ਕਰਾਈ ਜਾਂਦੀ ਆ ਔਰ ਆਪਣੇ ਚਾਹ ਪਾਣੀ ਦੇ ਲੰਗਰ ਔਰ ਲੰਗਰ ਆਪਣੇ ਪੰਚਾਇਤ ਵੱਲੋਂ ਲਗਾਇਆ ਗਿਆ ਪਹਿਲੇ ਦਿਨ ਤੇ। ਦੂਜੇ ਦਿਨ ਤੇ ਗੁਰਦੁਆਰਾ ਸਾਹਿਬ ਜਾ ਕੇ ਓਪਨਿੰਗ ਜਿਹੜੀ ਆ ਅਰਦਾਸ ਬੇਨਤੀ ਕੀਤੀ ਗਈ, ਸੁਖਮਨੀ ਸਾਹਿਬ ਦੇ ਪਾਠ ਕਰਾਏ ਗਏ। ਉਹ ਤੋਂ ਬਾਅਦ ਦੋ ਸਾਡੇ ਧਾਰਮਿਕ ਜਗ੍ਹਾ ਉਹਨਾਂ ਤੇ ਸਜਦਾ ਕਰਕੇ ਉਸ ਤੋਂ ਬਾਅਦ ਸਾਰੇ ਪਿੰਡ ਜਿਹੜੀ ਆ ਢੋਲ ਦੀ ਬਦੌਲਤ ਨਾਲ ਸਾਂਝੀ ਕਰਕੇ ਸਾਰੇ ਐਂਟਰੀ ਕੀਤੀ ਇੱਥੇ ਆ ਕੇ ਔਰ ਸ਼ੁਰੂਆਤ ਕੀਤੀ ਗਈ, ਅਰਦਾਸ ਬੇਨਤੀ ਕੀਤੀ ਗਈ। ਪਹਿਲੇ ਦਿਨ ਵੀ ਗ੍ਰੰਥੀ ਸਿੰਘ ਨੇ ਅਰਦਾਸ ਬੇਨਤੀ ਕਰਕੇ ਸ਼ੁਰੂਆਤ ਕੀਤੀ ਔਰ ਅੱਗੇ ਤੋਂ ਵੀ ਇਹੀ ਕੋਸ਼ਿਸ਼ ਕਰਾਂਗੇ ਚੰਗੇ ਕੰਮ ਕੀਤੇ ਜਾਣ ਔਰ ਧਾਰਮਿਕ ਤੌਰ ਤੇ ਵੀ ਔਰ ਸਮਾਜਿਕ ਤੌਰ ਤੇ ਵੀ।
ਆਪਣੇ ਜੀ ਭੌਰ ਪਿੰਡ ਵਿਖੇ ਇੰਨਾ ਸ਼ਾਨਦਾਰ ਅੱਜ ਜੀ ਆਪਣਾ ਹੋਇਆ ਟੂਰਨਾਮੈਂਟ, ਨਾਲ ਛਿੰਝ ਹੋ ਰਹੀ ਹੈ, ਇਸ ਬਾਰੇ ਕੀ ਕਹਿਣਾ ਹੈ?
ਇਹ ਬਹੁਤ ਵਧੀਆ ਉਪਰਾਲਾ ਜੀ ਪਿੰਡ ਵਾਸੀਆਂ ਦਾ ਤੇ ਐਨ ਆਰ I ਵੀਰਾਂ ਦਾ। ਅੱਗੇ ਤੋਂ ਇੱਦਾਂ ਹੀ ਸਹਿਯੋਗ ਮਿਲਦਾ ਰਹੇ ਤੇ ਇਹ ਸਾਰੇ ਜਿਹੜੇ ਮੈਚ ਜਾਂ ਛਿੰਝ ਚੱਲਦੀ ਰਹੇ। ਅਸੀਂ ਤੇ ਇਹ ਉਮੀਦ ਕਰਦੇ ਹਾਂ ਕਿ ਸਾਰਾ ਪਿੰਡ ਜਿਹੜਾ ਨਗਰ ਆ ਸਾਂਝੇ ਤੌਰ ਤੇ ਉਪਰਾਲਾ ਕਰੇ, ਵਧੀਆ ਇਦੋਂ ਵੀ ਵਧੀਆ ਟੂਰਨਾਮੈਂਟ ਤੇ ਵਧੀਆ ਹੋਰ ਕੁਸ਼ਤੀਆਂ ਕਰਵਾਈਆਂ ਜਾਣ।
ਠੀਕ ਹੈ।
ਇਹ ਸਾਡੇ ਪਿੰਡ ਦੀਆਂ ਦੋ ਲੜਕੀਆਂ ਜਿਹੜੀਆਂ ਉਹ ਖੇਡਦੀਆਂ ਆ, ਬਹੁਤ ਵਧੀਆ ਇੰਟਰਨੈਸ਼ਨਲ ਲੈਵਲ ਤੇ ਕਬੱਡੀ ਖੇਡਦੀਆਂ ਆ। ਤੇ ਪਹਿਲਾਂ ਸਾਡੇ ਪਿੰਡ ਦੇ ਚੰਗੇ ਖਿਡਾਰੀ ਹੋਏ ਆ, ਪਰ ਬਾਅਦ ਦੇ ਵਿੱਚ ਤਾਂ ਨਹੀਂ। ਪਰ ਹੁਣ ਅਸੀਂ ਅ, ਉਮੀਦ ਕਰਦੇ ਹਾਂ ਅੱਗੇ ਜਿਹੜਾ ਹੁਣ ਉਪਰਾਲਾ ਕਰਦੇ ਹਾਂ ਤੇ ਜਿਹੜੇ ਨਵੀਂ ਪਨੀਰੀ ਆ ਉਹ ਖੇਡਾਂ ਵੱਲ। ਇਸ ਵੇਲੇ ਅੱਜ ਪਟਕੇ ਦਾ ਇਨਾਮ ਪਹਿਲਾ ਹੈਗਾ ਜੀ ਇਕਵੰਜਾ ਹਜ਼ਾਰ ਤੇ ਚਾਲੀ।
ਠੀਕ ਹੈ ਜੀ। ਤੇ ਟੂਰਨਾਮੈਂਟ ਵਾਲੀਆਂ ਟੀਮਾਂ ਵਾਸਤੇ ਕੀ ਕੀ ਹੈ?
ਟੂਰਨਾਮੈਂਟ ਦਾ ਸੇਮ ਇਕਵੰਜਾ ਤੇ ਚਾਲੀ।
ਠੀਕ ਹੈ, ਠੀਕ ਹੈ, ਓਕੇ।
ਰੋਪੜ ਕਲੱਬ।
ਓਪਨ ਠੀਕ ਆ, ਬਹੁਤ ਵਧੀਆ ਇਕੱਠ ਹੋਇਆ ਆ। ਅਸੀਂ ਦੇਖਦੇ ਹਾਂ ਵੀ ਅੱਗੇ ਨਾਲੋਂ ਵੀ ਪਿਛਲੇ ਸਾਲ ਨਾਲੋਂ ਚੰਗਾ ਵਾ ਤੇ ਗਾਂਹ ਇਹ ਤੋਂ ਵੱਧ ਹੋਣ ਦੀ ਉਮੀਦ ਰੱਖਦੇ ਹਾਂ।
ਠੀਕ।